ਮਾੜੀ ਆ। ਕਹਿੰਦੇ ਜੇਕਰ ਕੱਚੇ ਕੋਠੇ ਨੂੰ ਨਾ ਲਿਪੀਏ ਤਾਂ ਢਹਿੰਦਿਆਂ ਢਹਿੰਦਿਆਂ ਢਹਿ ਜਾਂਦੇ। ਜੇ ਰੁੱਸੇ ਨੂੰ ਨਾ ਮਨਾਈਏ ਤਾਂ ਪੁਆੜੇ ਪੈਂਦਿਆਂ ਪੈਂਦਿਆਂ ਪੈ ਜਾਂਦੇ। ਚੁਗਲਖੋਰ ਨੀ ਚੁਗਲੀਓਂ ਬਾਜ਼ ਜਾਂਦੇ, ਗੱਲ ਕਹਿੰਦਿਆਂ ਕਹਿੰਦਿਆਂ ਕਹਿ ਜਾਂਦੇ। ਇਹ ਚੁਗਲੀ ਨਿੰਦਿਆ ਬਹੁਤ ਮਾੜੀ ਹੈਗੀ ਆ। ਕਬੀਰ ਜੀ ਨੇ ਵੀ ਇਸ ਤੇ ਇੱਕ ਸ਼ਲੋਕ ਬੋਲਿਆ। ਕਬੀਰ ਜੀ ਦੀ ਇੱਕ ਆਦਮੀ ਬਹੁਤ ਨਿੰਦਿਆ ਕਰਦਾ ਹੁੰਦਾ ਸੀ, ਬੜਾ ਉਸ ਦਾ ਵਿਰੋਧ ਕਰਦਾ ਹੁੰਦਾ ਸੀ। ਇੱਕ ਦਿਨ ਉਸ ਦੀ ਮੌਤ ਹੋ ਗਈ ਤਾਂ ਕਬੀਰ ਜੀ ਦੇ ਸੇਵਾਦਾਰ ਨੇ ਆ ਕੇ ਦੱਸਿਆ, ਕਹਿੰਦੇ, ਮਹਾਰਾਜ, ਮੈਂ ਤੁਹਾਨੂੰ ਇੱਕ ਖੁਸ਼ਖਬਰੀ ਦੱਸਦਾ। ਉਹ ਕਹਿੰਦੇ, ਦੱਸ ਭਾਈ, ਕੀ ਕਹਿਣਾ ਹੈ? ਕਹਿੰਦੇ, ਜੋ ਤੁਹਾਡਾ ਨਿੰਦਕ ਸੀ, ਉਸ ਦੀ ਅੱਜ ਮੌਤ ਹੋ ਗਈ। ਕਬੀਰ ਜੀ ਬੜੇ ਉਦਾਸ ਹੋਏ।